ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਇੱਕ P S TET ਦੇ ਲਈ ਇੱਕ ਨੋਟੀਫਿਕੇਸ਼ਨ ਵਾਇਰਲ ਹੋ ਰਿਹਾ, ਠੀਕ ਹੈ। ਕਾਫੀ ਗਰੁੱਪਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਆ ਰਿਹਾ, ਜਿਹਦੇ ਵਿੱਚ ਕੀ ਲਿਖਿਆ ਹੋਇਆ ਵੀ ਜਿਹੜਾ P S TET ਹੈ ਉਹਦਾ ਪੇਪਰ ਆ ਸਕਦਾ ਹੈ ਛੱਬੀ ਮਈ ਦੇ ਨੇੜੇ ਲਿਖਿਆ, ਠੀਕ ਹੈ। ਮਈ ਦੇ ਵਿੱਚ ਪੇਪਰ ਦੇ ਬਾਰੇ ਲਿਖਿਆ ਹੋਇਆ, ਇੱਕ ਪਬਲਿਕ ਨੋਟਿਸ ਹੈ ਜਿਹਦੇ ਵਿੱਚ ਲਿਖਿਆ ਛੱਬੀ ਮਈ ਦੋ ਹਜ਼ਾਰ ਚੌਵੀ ਨੂੰ P S TET ਦਾ ਪੇਪਰ ਹੋ ਸਕਦਾ, ਠੀਕ ਹੈ। ਟੈਂਟੇਟਿਵ ਡੇਟਸ ਹੈ, ਮਤਲਬ ਇੱਕ ਅੰਦਾਜ਼ਾ ਜਿਵੇਂ ਲਾ ਸਕਦੇ ਨਾ ਆਪਾਂ, ਠੀਕ ਹੈ। ਜਿਵੇਂ ਆਪਾਂ ਕੋਈ ਵਿਆਹ ਰੱਖਣਾ ਹੋਵੇ, ਵਿਆਹ ਤੋਂ ਪਹਿਲਾਂ ਆਪਾਂ ਮਤਲਬ ਡੇਟ ਜੀ ਗੈਸ ਕਰ ਲੈਂਦੇ ਹਾਂ, ਚਲੋ ਇੰਨੀ ਤਰੀਕ ਨੂੰ ਆਪਾਂ ਵਿਆਹ ਕਰ ਲਾਂਗੇ ਨੇੜੇ ਤੇੜੇ ਜਾ ਕੇ, ਠੀਕ ਹੈ। ਉਸੇ ਤਰੀਕੇ ਨਾਲ ਇੱਕ ਪਲਾਨ ਜਿਹਾ ਬਣਾਇਆ ਟੈਂਟੇਟਿਵ ਡੇਟਸ ਦਾ, ਓਕੇ। ਸੋ ਜਿਹਦੇ ਵਿੱਚ ਇਹ ਦੱਸਿਆ ਛੱਬੀ ਮਈ ਦੋ ਹਜ਼ਾਰ ਚੌਵੀ ਨੂੰ ਤੁਹਾਡਾ ਕੀ ਹੈ, P S TET ਹੋਏਗਾ। ਸੋ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ, ਆਪਣੇ ਚੈਨਲ ਦੇ ਉੱਪਰ ਸਿਰਫ ਅੱਜ ਤੇ ਕੱਲ੍ਹ ਵਾਸਤੇ ਕੀ ਆ ਆਫਰ ਚੱਲ ਰਿਹਾ, ਜਿਹਦੇ ਵਿੱਚ P S TET ਦੀ ਤਿਆਰੀ ਕਰਵਾਈ ਜਾ ਰਹੀ ਚਾਰ ਸਬਜੈਕਟਾਂ ਦੀ। ਉਸ ਤੋਂ ਬਿਨਾਂ ਕੀ ਹੈ, ਤੁਹਾਨੂੰ ਕੀ ਹੈ ਸੈਕਿੰਡ ਈਅਰ ਦੇ ਪੇਪਰਾਂ ਦੀ ਤਿਆਰੀ ਵੀ ਕਰਵਾਈ ਜਾਏਗੀ, ਕਿਉਂਕਿ ਅਪ੍ਰੈਲ ਦੇ ਵਿੱਚ ਤੁਹਾਡੇ ਸੈਕਿੰਡ ਈਅਰ ਦੇ ਪੇਪਰ ਹੋਣਗੇ। ਜਿਹੜਾ ਸੈਸ਼ਨ ਇੱਕੀ ਤੇਈ ਹੈ ਉਹਦੇ ਪੇਪਰ ਕੀ ਹੈ ਅਪ੍ਰੈਲ ਦੇ ਵਿੱਚ ਹੋਣਗੇ ਤੇ ਬਾਈ ਚੌਵੀ ਤਾਂ ਬਹੁਤ ਲੇਟ ਹੋਣਗੇ, ਓਕੇ। ਸੋ P S TET ਦੀ ਤਿਆਰੀ ਵੀ ਕਰਵਾਈ ਜਾਏਗੀ ਚਾਰ ਸਬਜੈਕਟਾਂ ਦੀ, ਪੰਜਾਬੀ ਨੂੰ ਛੱਡ ਕੇ। ਹੋ ਸਕਦਾ ਪੰਜਾਬੀ ਵੀ ਸ਼ੁਰੂ ਕਰ ਦਈਏ, ਬਾਕੀ ਚਾਰ ਸਬਜੈਕਟ ਤਾਂ ਪੱਕੀ ਹੈ, ਜਿਹਦੇ ਵਿੱਚ ਸਬਜੈਕਟਾਂ ਦੇ ਬਾਰੇ, ਉਹਨਾਂ ਦੇ notes, M C Q, mock test ਸਾਰਾ ਕੁਝ ਮਿਲੇਗਾ। ਇਸ ਤੋਂ ਇਲਾਵਾ ਸੈਕਿੰਡ ਈਅਰ ਦੇ ਸੱਤ ਸਬਜੈਕਟ ਵੀ ਤੁਹਾਨੂੰ ਕਵਰ ਕਰਵਾਏ ਜਾਣਗੇ। ਸੋ ਜੇਕਰ ਤੁਸੀਂ ਬੈਚ ਲੈਣਾ ਚਾਹੁੰਦੇ ਹੋ, ਸਿਰਫ ਚਾਰ ਸੌ ਰੁਪਏ ਦਾ ਬੈਚ ਹੈ, ਤੁਸੀਂ ਕਿਆ ਜੁਆਇਨ ਕਰ ਸਕਦੇ ਹੋ, ਠੀਕ ਹੈ। ਅੱਜ ਤੇ ਕੱਲ੍ਹ ਵਾਸਤੇ ਆਫਰ ਹੈ, ਉਸ ਤੋਂ ਬਾਅਦ ਜੇ ਨੋਟੀਫਿਕੇਸ਼ਨ ਆ ਗਿਆ ਫਿਰ ਤਾਂ ਫੀਸ ਕੀ ਹੈ ਸਿੱਧੀ ਹਜ਼ਾਰ ਰੁਪਏ ਹੋਏਗੀ। ਸੋ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਨੋਟੀਫਿਕੇਸ਼ਨ ਦੀ। ਮੈਂ ਪਹਿਲਾਂ ਦੇਖਿਆ ਨੋਟੀਫਿਕੇਸ਼ਨ, ਮੈਨੂੰ ਸਟੂਡੈਂਟ ਨੇ ਸੈਂਡ ਕੀਤਾ, ਮੈਨੂੰ ਲੱਗਾ ਫੇਕ ਹੈ। ਉਸ ਤੋਂ ਬਾਅਦ ਮੈਂ ਵੈਬਸਾਈਟ 'ਤੇ ਚੈੱਕ ਕੀਤਾ ਤਾਂ ਵੈਬਸਾਈਟ ਦੇ ਉੱਪਰ ਜਿਹੜੀ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਹੈ ਉਹਦੇ ਉੱਪਰ ਕੀ ਹੈ ਸ਼ੋਅ ਹੋ ਰਿਹਾ, ਓਕੇ। ਮਤਲਬ ਜੇਕਰ ਡਿਪਾਰਟਮੈਂਟ ਦੀ ਵੈਬਸਾਈਟ 'ਤੇ ਸ਼ੋਅ ਹੋ ਰਿਹਾ ਤਾਂ ਮਤਲਬ ਇਹਦੇ 'ਚ ਸੱਚਾਈ ਹੋਏਗੀ। ਮੈਂ ਤਿੰਨ ਚਾਰ ਮਹੀਨੇ ਪਹਿਲਾਂ ਇੱਕ ਵੀਡੀਓ ਵੀ ਬਣਾਈ ਸੀ ਜਿਹਦੇ ਵਿੱਚ ਮੈਂ ਦੱਸਿਆ ਸੀਗਾ ਵੀ ਡਿਪਾਰਟਮੈਂਟ ਦੀ ਮੀਟਿੰਗ ਹੋਈ ਹੈ। ਮੈਨੂੰ ਵੀ ਕਿਸੇ ਨੇ ਆ ਕੇ ਦੋਸਤ ਨੇ ਦੱਸਿਆ ਸੀ ਡਿਪਾਰਟਮੈਂਟ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਡਿਸੀਜਨ ਲਿਆ ਗਿਆ ਅਪ੍ਰੈਲ ਜਾਂ ਮਈ ਦੇ ਵਿੱਚ ਤੁਹਾਡਾ P S TET ਆਏਗਾ। ਤਾਂ ਅਪ੍ਰੈਲ ਦੇ ਵਿੱਚ ਨਹੀਂ ਆਇਆ, ਚਲੋ ਮਈ ਦੇ ਵਿੱਚ ਆ ਗਿਆ। ਮੈਂ ਵੀਡੀਓ ਦੇ ਵਿੱਚ ਦੋ ਗੱਲਾਂ ਕਹੀਆਂ ਸੀਗੀਆਂ ਵੀ ਅਪ੍ਰੈਲ ਜਾਂ ਮਈ ਦੇ ਵਿੱਚ P S TET ਪੱਕਾ ਹੀ ਆਏਗਾ, ਕਿਉਂਕਿ ਉਦੋਂ ਡਿਪਾਰਟਮੈਂਟ ਦੀ ਮੀਟਿੰਗ ਹੋਈ ਸੀ, ਇਹਨਾਂ ਨੇ ਕੀ ਹੈ P S TET ਜ਼ਰੂਰ ਲੈਣਾ, ਓਕੇ। ਸੋ ਤਿਆਰੀ ਰੱਖੋ, ਛੱਬੀ ਮਈ ਨੂੰ ਕੀ ਹੈ ਪੇਪਰ ਹੋ ਸਕਦਾ। ਟੈਂਟੇਟਿਵ ਡੇਟਸ ਹੈ, ਅੱਗੇ ਪਿੱਛੇ ਹੋ ਸਕਦੀਆਂ, ਜ਼ਿਆਦਾ ਅੱਗੇ ਪਿੱਛੇ ਨਹੀਂ ਹੋਏਗਾ, ਨੇੜੇ ਤੇੜੇ ਜੀ ਮੰਨ ਕੇ ਚੱਲੋ ਛੱਬੀ ਮਈ ਤੋਂ ਪਹਿਲਾਂ ਜਾਂ ਛੱਬੀ ਮਈ ਤੋਂ ਬਾਅਦ ਨੇੜੇ ਤੇੜੇ ਇੱਥੇ ਜੀ ਪੇਪਰ ਆਏਗਾ, ਓਕੇ। ਫਾਰਮ ਭਰਨੇ ਹਜੇ ਨਹੀਂ ਆਏ ਤਾਂ ਕਿਰਪਾ ਕਰਕੇ ਮੈਸੇਜ ਨਾ ਕਰਿਓ ਫਾਰਮ ਕਦੋਂ ਫਿਲ ਹੋਣਗੇ। ਜਦੋਂ ਵੀ ਫਾਰਮ ਫਿਲ ਹੋਣਗੇ ਤੁਹਾਨੂੰ ਵੀਡੀਓ ਜ਼ਰੂਰ ਬਣਾ ਕੇ ਦੱਸਾਂਗੇ, ਓਕੇ। ਫਾਰਮ ਫਿਲ ਕਦੋਂ ਹੋਣਗੇ, ਕੀ ਕੀ ਫਿਲ ਕਰਨਾ, ਸਾਰਾ ਕੁਝ ਜਦੋਂ ਸਿਲੇਬਸ ਆਏਗਾ ਸਾਰਾ ਕੁਝ ਤੁਹਾਨੂੰ ਕਿ ਡਿਟੇਲ ਦੇ ਵਿੱਚ ਦੱਸਿਆ ਜਾਏਗਾ। ਵੈਸੇ ਪੁਰਾਣਾ ਸਿਲੇਬਸ ਪਿਆ ਹੋਇਆ, ਤੁਸੀਂ ਨੈੱਟ ਦੇ ਉੱਪਰ ਚੈੱਕ ਕਰ ਸਕਦੇ ਹੋ, ਬਟ ਨਵਾਂ ਸਿਲੇਬਸ ਹਾਲੇ ਕੁਛ ਨਹੀਂ ਆਇਆ। ਪੁਰਾਣੇ ਸਿਲੇਬਸ ਦੇ ਵਿੱਚ ਮਾੜਾ ਮੋਟਾ ਚੇਂਜ ਹੁੰਦਾ, ਇੱਕ ਅੱਧਾ ਪਰਸੈਂਟ, ਜ਼ਿਆਦਾ ਚੇਂਜ ਨਹੀਂ ਹੁੰਦਾ। ਸੋ ਤੁਸੀਂ ਤਿਆਰੀ ਕਰਨੀ ਹੁਣੇ ਸ਼ੁਰੂ ਕਰ ਸਕਦੇ ਹੋ, ਬੈਚ ਜੁਆਇਨ ਕਰ ਸਕਦੇ ਹੋ। ਜ਼ਰੂਰੀ ਨਹੀਂ ਸਾਡੇ ਕੋਲੋਂ ਕਰਨਾ, ਕਿਤੋਂ ਵੀ ਜੁਆਇਨ ਕਰ ਸਕਦੇ ਹੋ, ਕਿਤੋਂ ਵੀ ਤੁਹਾਨੂੰ ਵਧੀਆ ਲੱਗੇ ਤੁਸੀਂ ਜੁਆਇਨ ਕਰ ਸਕਦੇ ਹੋ, ਸੈਲਫ ਸਟੱਡੀ ਕਰ ਸਕਦੇ ਹੋ, ਬਟ ਆਪਦੀ ਤਿਆਰੀ ਰੱਖੋ ਕਿਉਂਕਿ ਪੀ ਐਸ ਟੈਟ ਕਲੀਅਰ ਹੋਏਗਾ, ਉਸ ਤੋਂ ਬਾਅਦ ਅਗਲੇ ਸਾਲ ਪੋਸਟ ਆਉਣਗੀਆਂ, ਕਿਉਂਕਿ ਇਸ ਸਾਲ ਤਾਂ ਉਨਾਹਠ ਚੁਰਾਨਵੇਂ ਪੂਰੀ ਹੋਊਗੀ, ਉਸ ਤੋਂ ਬਾਅਦ ਕੀ ਆ, ਅਗਲੇ ਸਾਲ ਤੁਹਾਡੀਆਂ ਪੋਸਟਾਂ ਆਉਣਗੀਆਂ, ਉਦੋਂ ਤੁਸੀਂ ਕੀ ਐਲੀਜੀਬਲ ਹੋ ਜਾਓਗੇ ਜੌਬ ਵਾਸਤੇ। ਜਿਹੜੇ ਇੱਕੀ ਤੇਈ ਹੈ ਉਹਨਾਂ ਵਾਸਤੇ ਤਾਂ ਬਹੁਤ ਜ਼ਰੂਰੀ ਹੈ ਪੀ ਐਸ ਟੈਟ ਕਲੀਅਰ ਕਰਨਾ, ਕਿਉਂਕਿ ਬਾਈ ਚੌਵੀ ਤਾਂ ਹਾਲੇ ਪੇਪਰ ਨਹੀਂ ਹੋਏ, ਸੈਕਿੰਡ ਈਅਰ ਦੇ ਕਦੋਂ ਹੋਣਗੇ, ਅਗਲੇ ਸਾਲ ਹੋਣਗੇ ਤਾਂ ਕੁਝ ਕਹਿ ਨਹੀਂ ਸਕਦੇ। ਬਾਕੀ ਤੁਸੀਂ ਵੀ ਬਾਈ ਚੌਵੀ ਵਾਲੇ ਤੁਸੀਂ ਵੀ ਆਪਦੀ ਤਿਆਰੀ ਰੱਖੋ, ਪੀ ਐਸ ਟੈਟ ਕਲੀਅਰ ਕਰੋ, ਹੋ ਸਕਦਾ ਜਦੋਂ ਅਗਲੇ ਸਾਲ ਪੋਸਟ ਆਉਣ ਤਾਂ ਉਦੋਂ ਤੁਸੀਂ ਐਲੀਜੀਬਲ ਹੋ ਜਾਓ। ਓਕੇ, ਇਹ ਸਰਕਾਰ ਕੀ ਹੈ, ਲਗਭਗ ਉਮੀਦ ਤਾਂ ਹੈਗੀ ਹੈ ਕਿ ਅਗਲੇ ਸਾਲ ਹੀ ਪੋਸਟਾਂ ਕੱਢੇਗੀ, ਬਾਕੀ ਕੁਝ ਆਪਾਂ ਕਹਿ ਨਹੀਂ ਸਕਦੇ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ ਹੈ ਪਚਾਨਵੇਂ ਜ਼ੀਰੋ ਚੌਦਾਂ ਬਿਆਲੀ ਪੰਜ ਸੌ ਤਿੰਨ। ਸੋ ਅੱਜ ਤੇ ਕੱਲ੍ਹ ਵਾਸਤੇ ਆਫਰ ਰੱਖਿਆ, ਵੈਸੇ ਤਾਂ ਆਫਰ ਖਤਮ ਕਰਤਾ ਸੀ, ਬਟ ਇੱਕ ਦੋ ਦਿਨ ਹੋਰ ਆਪਾਂ ਐਕਸਟੈਂਡ ਕਰਤਾ। ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤੁਸੀਂ ਜੁਆਇਨ ਕਰ ਸਕਦੇ ਹੋ। Thank you very much.